ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਉਸ ਸ਼ਕਤੀ ਵਾਲੀ ਜਗ੍ਹਾ ਦੇ ਦਰਸ਼ਨ ਮੇਲੇ ਕਰਵਾਉਣ ਜਾ ਰਹੇ ਹਾਂ, ਜਿੱਥੇ ਕਿ ਪੰਜ ਐਤਵਾਰ ਚੌਂਕੀਆਂ ਭਰਨ ਦੇ ਨਾਲ ਅਨੇਕਾਂ ਹੀ ਸਰੀਰ ਦੇ ਰੋਗ ਨੇ ਜਿਹੜੇ ਉਹ ਦੂਰ ਹੋ ਜਾਂਦੇ ਆ, ਬਿਮਾਰੀਆਂ ਨੇ ਜਿਹੜੀਆਂ ਬਿਨਾਂ ਦਵਾਈ ਤੋਂ ਦੂਰ ਹੋ ਜਾਂਦੀਆਂ ਨੇਗੀਆਂ। ਆਪ ਜੋ ਸੰਗਤਾਂ ਇਸ ਦਰਬਾਰ ਤੇ ਸ਼ਰਧਾ ਭਾਵਨਾ ਦੇ ਨਾਲ ਜਿਹੜੀਆਂ ਸੰਗਤਾਂ ਇੱਥੇ ਆਈਆਂ ਨੇ, ਜਿਨ੍ਹਾਂ ਦੇ ਰੋਗ ਦੂਰ ਹੋਏ ਨੇ, ਵੱਡੀਆਂ ਤੋਂ ਵੱਡੀਆਂ ਬਿਮਾਰੀਆਂ ਦੂਰ ਹੋਈਆਂ ਨੇ, ਜਿਨ੍ਹਾਂ ਨੂੰ ਡਾਕਟਰਾਂ ਤੱਕ ਜਵਾਬ ਦਿੱਤਾ ਸੀਗਾ ਵੀ ਇਹਨਾਂ ਨੂੰ ਆਪਣੇ ਘਰ ਲੈ ਜਾਓ, ਸੇਵਾ ਕਰ ਲਓ, ਕੁਝ ਦਿਨਾਂ ਦੇ ਮਹਿਮਾਨ ਨੇ, ਇਨਸਾਨਾਂ ਨੂੰ ਵੀ ਇਸ ਦਰਬਾਰ ਤੇ ਜਦੋਂ ਆ ਕੇ ਉਹ ਨਤਮਸਤਕ ਹੋਏ, ਉਹਨਾਂ ਨੇ ਚੌਂਕੀ ਭਰੀ, ਇੱਥੇ ਆਉਣਾ ਸ਼ੁਰੂ ਕੀਤਾ ਤੇ ਬਾਬਾ ਜੀ ਦਾ ਨਾਮ ਲੈਣਾ ਸ਼ੁਰੂ ਕੀਤਾ, ਤਾਂ ਉਹਨਾਂ ਨੂੰ ਦੁਬਾਰਾ ਜ਼ਿੰਦਗੀ ਹੈ ਜਿਹੜੀ ਦੁਬਾਰਾ ਬਖਸ਼ ਜ਼ਿੰਦਗੀ ਹੋਈ, ਦੁਬਾਰਾ ਜੀਵਨ ਆਪਣਾ ਉਹ ਆਰੰਭ ਉਹਨਾਂ ਨੇ ਕੀਤਾ। ਤਾਂ ਇਸ ਦਰਬਾਰ ਦੇ ਉੱਪਰ ਕਿਸੇ ਨੂੰ ਵੀ ਸਰਵਾਈਕਲ ਦੀ ਪ੍ਰੋਬਲਮ ਹੋਵੇ, ਗਠੀਆ ਹੋਵੇ, ਸ਼ੂਗਰ ਹੋਵੇ, ਕੈਂਸਰ ਹੋਵੇ, ਨਿਗਾਹ ਵਾਲੀਆਂ ਐਨਕਾਂ ਲੱਗੀਆਂ ਹੋਣ, ਢੂਈ ਦੇ ਉੱਪਰ ਪਟਾ ਲੱਗਿਆ ਹੋਵੇ, ਬੈਲਟ ਜੀ ਆਪਾਂ ਕਮਰ ਬੈਲਟ ਜਿਹਨੂੰ ਕਹਿੰਦੇ ਆ ਉਹ ਲੱਗੀ ਹੋਵੇ, ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਬਿਮਾਰੀਆਂ ਦੇ ਆਪਾਂ ਨਾਮ ਵੀ ਨਹੀਂ ਜਾਣਦੇ ਤੱਕ, ਇਦਾਂ ਦੀਆਂ ਭੈੜੀਆਂ ਤੋਂ ਭੈੜੀਆਂ ਬਿਮਾਰੀਆਂ ਨੇ ਜਿਹੜੀਆਂ ਸਰੀਰਾਂ ਨੂੰ ਕਈ ਵਾਰ ਆਪਣੇ ਨੂੰ ਲੱਗ ਜਾਂਦੀਆਂ ਨੇ। ਪਰ ਇੱਥੇ ਇਸ ਦਰਬਾਰ ਤੇ ਆਉਣ ਦੇ ਨਾਲ ਪੰਜ ਸ਼ਨੀਵਾਰ ਆ ਕੇ ਤੁਸੀਂ ਝਾੜਾ ਲਗਵਾਉਣਾਗਾ ਇਸ ਦਰਬਾਰ ਦੇ ਉੱਪਰ। ਕਿੱਥੇ ਹੈ ਇਹ ਦਰਬਾਰ, ਸਾਰਾ ਐਡਰੈਸ ਤੁਹਾਨੂੰ ਦੱਸ ਦਿੰਨੇ ਆਗੇ। ਪਿੰਡ ਕਰਹਾਲੀ ਸਾਹਿਬ, ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ, ਬਲਵੇੜੇ ਦੇ ਬਿਲਕੁਲ ਨਜ਼ਦੀਕ ਪੈਂਦਾਗਾ। ਬਾਕੀ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਹੇ ਨੇਗੇ, ਇਹ ਦੋਨਾਂ ਨੰਬਰਾਂ ਤੇ ਤੁਸੀਂ ਕਾਲ ਕਰਕੇ ਵੀ ਇੱਥੋਂ ਦਾ ਐਡਰੈਸ, ਇੱਥੋਂ ਦੀ ਪ੍ਰੋਪਰ ਲੋਕੇਸ਼ਨ ਆ ਜਿਹੜੀ ਤੁਸੀਂ WhatsApp ਤੇ ਮੰਗਵਾ ਸਕਦੇ ਹੋ ਜੀ। ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇਗੇ ਬਾਬਾ ਬਲਕਾਰ ਜੀ ਤੇ ਸੇਵਾਦਾਰ ਬੰਟੀ ਵਰਮਾ, ਉਹਨਾਂ ਦੇ ਦੋ ਨੰਬਰ ਜੋ ਸਕਰੀਨ ਤੇ ਦਿੱਤੇ ਹੋਏ ਨੇ, ਇਹਨਾਂ ਨੰਬਰਾਂ ਤੇ ਸੰਗਤ ਜੀ ਤੁਸੀਂ ਕੰਟੈਕਟ ਕਰਕੇ ਦਰਬਾਰ ਪਹੁੰਚ ਸਕਦੇ ਹੋਗੇ। ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ। ਦਰਬਾਰ ਦੇ ਉੱਪਰ ਤੁਸੀਂ ਪੰਜ ਸ਼ਨੀਵਾਰ ਆਉਣਾ ਜੀ। ਪੰਜ ਸ਼ਨੀਵਾਰ ਚੌਂਕੀ ਭਰਨ ਦੇ ਨਾਲ ਇੱਥੇ ਅਨੇਕਾਂ ਸਰੀਰ ਦੇ ਜਿਹੜੇ ਰੋਗ ਨੇਗੇ, ਬਿਮਾਰੀਆਂ ਨੇਗੀਆਂ, ਉਹ ਦੂਰ ਹੁੰਦੀਆਂ ਨੇਗੀਆਂ। ਸੰਗਤਾਂ ਤੁਸੀਂ ਦੇਖੋ ਵੀ ਬਹੁਤ ਦੂਰੋਂ ਦੂਰੋਂ ਚੱਲ ਕੇ ਦਰਬਾਰ ਦੇ ਉੱਪਰ ਸੰਗਤਾਂ ਇੱਥੇ ਪਹੁੰਚਦੀਆਂ ਨੇ। ਰਹਿਣ ਸਹਿਣ ਦਾ ਸਾਰਾ ਪ੍ਰਬੰਧ ਆ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਹੈਗਾ, ਨਹਾਉਣ ਧੋਣ ਦਾ ਸਾਰਾ ਪ੍ਰਬੰਧ ਹੈਗਾ। ਦਰਬਾਰ ਕਾਫੀ ਵੱਡਾ ਦਰਬਾਰ ਹੈਗਾ, ਸੰਗਤ ਜਿੰਨੀ ਮਰਜ਼ੀ ਆ ਜਾਵੇ, ਰਹਿਣ ਸਹਿਣ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਹੈਗੀ ਇਸ ਦਰਬਾਰ ਦੇ ਵਿੱਚ। ਦਰਬਾਰ ਦੇ ਉੱਪਰ ਆਉਣ ਦੇ ਨਾਲ ਤੁਹਾਡੇ ਰੋਗ ਆ ਜਿਹੜੇ ਸਰੀਰ ਦੇ ਅਨੇਕਾਂ ਦੂਰ ਹੁੰਦੇ ਆ ਜੀ। ਸ਼ਾਮ ਨੂੰ ਆਰਤੀ ਦੇ ਟਾਈਮ ਸਾਰੀ ਸੰਗਤ ਨੂੰ ਹਾਜ਼ਰੀ ਲਗਵਾਉਣੀ ਪੈਂਦੀ ਆ, ਜੋ ਚੌਂਕੀ ਭਰਨ ਆਈ ਹੁੰਦੀ ਹੈਗੀ ਦਰਬਾਰ ਦੇ ਉੱਪਰ ਆਏ ਐਤਵਾਰ। ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਤਾਗਾ ਤਵੀਤ ਤੱਕ ਨਹੀਂ ਦਿੱਤਾ ਜਾਂਦਾ, ਨਾ ਹੀ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਦਵਾਈ ਇੱਥੋਂ ਦਿੱਤੀ ਜਾਣੀ ਆ। ਸਿਰਫ ਪੰਜ ਐਤਵਾਰ ਆ ਕੇ ਪੰਜ ਝਾੜੇ ਲਗਵਾਉਣੇ ਨੇਗੇ। ਪੰਜ ਝਾੜੇ ਲਗਵਾਉਣ ਦੇ ਨਾਲ ਸਰੀਰ ਦੇ ਅਨੇਕਾਂ ਰੋਗ ਆ ਜਿਹੜੇ ਸੰਗਤ ਜੀ ਉਹ ਦੂਰ ਹੋ ਜਾਂਦੇ ਹੈਗੇ। ਤਾਂ ਦੇਖ ਸਕਦੇ ਹੋਗੇ, ਬਾਕੀ ਜਿਹੜੀ ਸੰਗਤ ਇੱਥੋਂ ਠੀਕ ਹੋਈ ਹੈਗੀ ਉਹਨਾਂ ਦੀ ਵਾਈਟ ਆ ਜਿਹੜੀ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਵਾ ਦਿੰਨੇ ਆ, ਕਿੱਦਾਂ ਉਹਨਾਂ ਨੂੰ ਪੀਜੀਆਈ ਤੋਂ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ ਸੀਗਾ ਕਿ ਜਾ ਕੇ ਇਹਨਾਂ ਦੀ ਘਰੇ ਸੇਵਾ ਕਰ ਲਓ, ਇਹ ਹੁਣ ਕੁਝ ਦਿਨਾਂ ਦੇ ਮਹਿਮਾਨ ਨੇ, ਤਾਂ ਜੋ ਕਿ ਉਹਨਾਂ ਨੂੰ ਨਵੀਂ ਜ਼ਿੰਦਗੀ ਆ ਜਿਹੜੀ ਉਹ ਬਖਸ਼ੀ ਗਈ ਹੈਗੀ। ਕਰਹਾਲੀ ਸਾਹਿਬ ਤੇ ਆ ਕੇ ਜਦੋਂ ਦਰਬਾਰ ਤੇ ਆਏ ਨੇ, ਉਹਨਾਂ ਨੂੰ ਨਵੀਂ ਜ਼ਿੰਦਗੀ ਇੱਥੋਂ ਮਿਲੀ ਹੈਗੀ। ਸਰਦਾ ਭਾਵਨਾ ਦੇ ਨਾਲ ਜੋ ਵੀ ਸੰਗਤ ਇੱਥੇ ਆਉਂਦੀ ਹੈਗੀ, ਉਹਨਾਂ ਦੇ ਅਨੇਕਾਂ ਹੀ ਰੋਗ ਆ ਜਿਹੜੇ ਇਸ ਦਰਬਾਰ ਤੇ ਆਉਣ ਦੇ ਨਾਲ ਕੱਟੇ ਜਾਂਦੇ ਹੈਗੇ। ਮੁੱਖ ਸੇਵਾਦਾਰ ਬਾਬਾ ਬਲਕਾਰ ਸਿੰਘ ਜੀ ਇਸ ਦਰਬਾਰ ਦੇ ਉੱਪਰ ਸੇਵਾ ਨਿਭਾ ਰਹੇ ਨੇ। ਗੱਦੀ ਨਸੀਨ ਬਾਬਾ ਬਲਕਾਰ ਸਿੰਘ ਜੀ ਨੇ ਤੇ ਨਾਲ ਉਹਨਾਂ ਦੇ ਮੁੱਖ ਸੇਵਾਦਾਰ ਬੰਟੀ ਵਰਮਾ ਜੀ, ਜੋ ਦਰਬਾਰ ਦੀ ਦੇਖ ਰੇਖ ਕਰਦੇ ਨੇਗੇ ਤੇ ਸੰਗਤਾਂ ਦੇ ਨਾਲ ਜੋ ਗੱਲਬਾਤ ਆ ਫੋਨ ਤੇ ਬੰਟੀ ਵਰਮਾ ਜੀ ਤੇ ਬਾਬਾ ਬਲਕਾਰ ਜੀ ਦੇ ਨਾਲ ਸਾਰੀ ਗੱਲਬਾਤ ਹੁੰਦੀ ਹੈ। ਆਓ ਹੁਣ ਆਪਾਂ ਜੋ ਸੰਗਤਾਂ ਇੱਥੋਂ ਜਿਨ੍ਹਾਂ ਨੂੰ ਡਾਕਟਰਾਂ ਵੱਲੋਂ ਜਵਾਬ ਦਿੱਤਾ ਗਿਆ ਸੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਵਾਉਣੇ ਆ। ਤੇ ਤੁਸੀਂ ਚਲਦੀ ਚਲਦੀ ਵੀਡੀਓ ਨੂੰ ਦੋਸਤੋ ਜਿੰਨਾ ਹੋ ਸਕਦਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ ਦੇ ਵਿੱਚ WhatsApp ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਕਿ ਕਿਸੇ ਦਾ ਭਲਾ ਹੋ ਜਾਵੇ।
ਆ ਗਏ ਪੀਜੀਆਈ ਨੇ ਮੋੜ ਤੇ ਡਾਕਟਰ ਕੀ ਕਹਿੰਦੇ? ਉਰੇ ਆਰਾਮ ਆ ਗਿਆ। ਬਾਪੂ ਜੀ ਕਹਿੰਦੇ ਇੱਥੇ ਆਰਾਮ ਆ ਗਿਆ, ਪੀਜੀਆਈ ਨੇ ਜਵਾਬ ਦਿੱਤਾ ਸੀਗਾ, ਆਰਾਮ ਨਹੀਂ ਸੀਗਾ ਆਇਆ। ਆ ਦੇਖ ਲਓ, ਬਾਪੂ ਜੀ ਸਾਹਮਣੇ ਖੜੇ ਨੇ ਜੀ, ਆਰਾਮ ਆ ਗਿਆ। ਕਿੱਥੋਂ ਆਏ ਹੋ ਜੀ, ਕਿਹੜਾ ਸ਼ਹਿਰ ਹੈ? ਅਮਰੋਹਾ ਪਿੰਡ ਹੈ ਜੀ, ਹਿਸਾਰ ਲਵੇ, ਹਰਿਆਣੇ ਦੀ ਬੋਲੀ ਬੋਲਦੇ ਨੇ ਬਾਪੂ ਜੀ। ਸਾਰੇ ਜਣੇ ਜੈਕਾਰਾ ਲਾ ਦਿਓ, ਬੋਲ ਗੁੱਗਾ ਯਾਰ ਪੀਰ ਕੀ, ਕਰਹਾਲੀ ਸਾਹਿਬ ਨਗਰ ਖੇੜੇ ਕੀ, ਆਪੋ ਆਪਣੇ ਗੁਰੂ ਮਹਾਰਾਜ ਕੀ, ਸਾਰੀ ਸਾਧ ਸੰਗਤ ਕੀ। ਇਹ ਪਿਆਰੋ ਕਰਹਾਲੀ ਸਾਹਿਬ ਪਿੰਡ ਹੈ, ਬਲਵੇੜੇ ਦੇ ਕੋਲੇ, ਜ਼ਿਲ੍ਹਾ ਪਟਿਆਲੇ ਚ ਪੈਂਦਾ ਹੈ। ਬੋਲੋ ਸੱਚੇ ਦਰਬਾਰ ਕੀ। ਬਹੁਤ ਬਹੁਤ ਧੰਨਵਾਦ ਬਾਪੂ ਜੀ। ਤੇ ਮਾਨਯੋਗ ਵੀਰ ਆਦੀਵਾਲ ਸਾਹਿਬ, ਪਿੰਡ ਕਿਹੜਾ ਜੀ?
ਅਸੀਂ ਮੋਗਾ ਜ਼ਿਲ੍ਹੇ ਤੋਂ ਆਏ ਹਾਂ ਜੀ।
ਮੋਗਾ ਜ਼ਿਲ੍ਹਾ ਤੇ ਪਿੰਡ ਜੀ?
ਪਿੰਡ ਕੈਲਾ ਜੀ, ਧਰਮਕੋਟ ਦੇ ਨਾਲ।
ਧਰਮਕੋਟ ਦੇ ਨਾਲ ਕੈਲਾ ਪਿੰਡ ਹੈ ਜੀ।
ਹਾਂਜੀ ਹਾਂਜੀ।
ਪੀਜੀਆਈ ਨੇ ਜਵਾਬ ਦਿੱਤਾ ਸੀਗਾ ਜੀ?
ਫਰੀਦਕੋਟ ਨੇ ਜਵਾਬ ਦਿੱਤਾ ਜੀ, ਡਾਕਟਰਾਂ ਨੇ ਸਾਹਿਬ ਨੇ ਉੱਥੇ ਜੀ।
ਕੀ ਕਹਿੰਦੇ ਜੀ?
ਕਹਿੰਦੇ ਸੇਵਾ ਕਰ ਲਓ, 3 ਦਿਨ ਇਹਦੇ ਬਸ।
ਵੀ 3 ਦਿਨ ਰਹਿ ਗਏ ਜੀ।
3 ਦਿਨ ਰਹਿ ਗਏ ਇਹਦੇ।
ਅੱਛਾ ਜੀ,
ਮੈਂ ਠੀਕ ਹਾਂ ਜੀ ਹੁਣ ਬਿਲਕੁਲ।
ਸ਼ੁਕਰ ਹੈ, ਆਰਾਮ ਆ ਗਿਆ ਜੀ। ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਵੀ ਇਹਦੀ ਸੇਵਾ ਕਰ ਲਓ।
ਹਾਂਜੀ।
ਆਹ ਦੇਖੋ ਜੀ, ਸਰਦਾਰ ਸਾਡੇ ਵਿੱਚ ਖੜੇ ਨੇ, ਆਰਾਮ ਆ ਗਿਆ ਜੀ।
ਪੰਜਵਾਂ ਐਤਵਾਰ ਹੋ ਗਿਆ ਜੀ ਮੈਨੂੰ ਇੱਥੇ ਆਉਂਦੇ ਨੂੰ। ਮੈਂ 40-50% ਬਿਲਕੁਲ ਠੀਕ ਆ, ਮੈਂ ਤੁਰਨ ਲੱਗ ਗਿਆ ਮਾੜਾ ਜਿਹਾ।
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ।
ਅੱਗੇ ਤੁਰਿਆ ਵੀ ਨਹੀਂ ਜਾਂਦਾ ਸੀ ਮੇਰੇ ਕੋਲ। ਹੁਣ ਮੇਰੇ ਪੈਰ ਕਮਜ਼ੋਰੀ ਹੈ ਜੀ, ਉਹਨੇ ਕੀਮੋ ਲਾ ਲਾ ਕੇ ਮਾਰਤਾ ਮੈਨੂੰ, ਕਮਜ਼ੋਰੀ ਬਹੁਤ ਜ਼ਿਆਦਾ ਪਾ ਦਿੱਤੀ।
ਕੋਈ ਨਾ ਜੀ, ਕੋਈ ਨਾ, ਹੁਣ ਤਾਂ ਆਰਾਮ ਹੈ ਜੀ।
ਹੁਣ ਠੀਕ ਹੈ ਜੀ।
ਠੀਕ ਹੈ ਜੀ।